ਬਾਈ ਰੇਸ਼ਮ ਬਾਰੇ ਵੀ ਗੱਲ ਕਰਦੀ ਹੈ ਕਿ ਜਦੋਂ ਰੇਡਾਂ ਪੈਂਦੀਆਂ ਨੇ ਈਡੀ ਦੀਆਂ ਜਾਂ ਸੀਬੀਆਈ ਦੀਆਂ, ਸਾਰੇ ਗਾਇਕ ਭਰਾਵੋ ਘੋਰਨਿਆਂ 'ਚ ਵੜ ਜਾਂਦੇ ਆ। ਇੱਕੋ ਇੱਕ ਬੰਦਾ ਜਿਹੜਾ ਹਮੇਸ਼ਾ ਦਿਲੋਂ, ਚਾਹੇ 2020 ਦਾ ਕਿਸਾਨੀ ਮੋਰਚਾ ਦਿੱਲੀ ਵਾਲਾ ਹੋਵੇ, ਚਾਹੇ ਹੁਣ ਲੱਗੇ ਬਾਰਡਰਾਂ ਦੇ ਸਾਡੇ ਮੋਰਚੇ ਹੋਣ, ਦਿਲੋਂ ਖੜਦਾ ਭਰਾ, ਦਿਲੋਂ ਸਮਰਪਿਤ ਹੈ ਬੰਦਾ। ਕਈ ਤਾਂ ਮਾਹੌਲ ਦੇਖ ਕੇ ਗੀਤ ਗੂਤ ਗਾ ਦਿੰਦਾ ਵੀ ਮਾਹੌਲ ਜਿਹਾ ਬਣਿਆ ਹੋਇਆ ਜੇ ਗੀਤ ਗਾ ਦਿਓ, ਪਰ ਇਹਨੇ ਕਈ ਵਾਰੀ ਆਈ ਹੋਈ ਖੜੋਤ ਮੋਰਚਿਆਂ ਦੇ ਵਿੱਚ ਤੋੜੀ ਹੈ। ਤੇ ਤਹਿ ਦਿਲੋਂ ਧੰਨਵਾਦ ਆ ਸਾਡੇ ਭਰਾ ਦਾ ਕਿ ਹਮੇਸ਼ਾ ਸਾਡੀ ਪੰਜਾਬੀ ਦੀ ਗੱਲ, ਪੰਜਾਬੀਅਤ ਦੀ ਗੱਲ, ਸਾਡੀ ਕਿਸਾਨੀ ਦੀ ਗੱਲ, ਸਾਡੇ ਲੋਕਾਂ ਦੀ ਗੱਲ ਹਮੇਸ਼ਾ ਸਾਡਾ ਭਰਾ ਕਰਦਾ ਰਹੇ, ਜਿਉਂਦਾ ਵਸਦਾ ਰਹੇ ਬਾਈ। ਧੰਨਵਾਦ, ਸ਼ੁਕਰੀਆ।
Thank you ਲੱਖੇ ਬਾਈ, thank you so much. ਦੋ ਲਾਈਨਾਂ ਕਿਸਾਨੀ ਗੀਤ ਦੀ, ਤੁਹਾਨੂੰ ਆਵਾਜ਼ ਆਉਂਦੀ ਰਹੇਗੀ, ਸੁਣ ਕੇ ਜਾਇਓ। ਓ ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ। ਓ ਤੇਰੀ ਹਿੱਕ ਉੱਤੇ, ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। Thank you by Lakha Sidhana.